ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਸ਼ਾਮ ਦੇ ਸਮੇਂ ਅੱਜ ਗੁਰੂ ਹਰਗੋਬਿੰਦ ਸੀਨੀਅਰ ਸੈਕੰਡਰੀ ਸਕੂਲ ਲਹਿਰੀ ਦੇ ਵਿਹੜੇ ਵਿੱਚ ਖੜ੍ਹੇ ਹਾਂ ਤੇ ਇੱਕ ਬੜੀ ਮਾਣ ਵਾਲੀ ਗੱਲ ਹੈ ਜਿੱਥੇ ਸਕੂਲ ਲਈ, ਉੱਥੇ ਇਸ ਨਗਰ ਲਈ, ਪਿੰਡ ਲਹਿਰੀ ਲਈ ਬੜੀ ਮਾਣ ਵਾਲੀ ਗੱਲ ਹੈ ਵੀ 8th class ਦਾ ਜੋ ਸਟੂਡੈਂਟ ਹੈ ਜਸ਼ਨਪ੍ਰੀਤ ਕੌਰ, ਡਾਟਰ ਆਫ ਲਖਵੀਰ ਸਿੰਘ, ਜੋ ਕਿ ਪਿੰਡ ਲਹਿਰੀ ਦੀ ਵਿਦਿਆਰਥਣ ਹੈ, ਇਸ ਬੱਚੀ ਨੇ ਪੰਜਾਬ ਬੋਰਡ ਦੇ ਐਗਜ਼ਾਮ ਦੇ ਵਿੱਚੋਂ ਮੈਰਿਟ ਦੇ ਵਿੱਚ ਸਥਾਨ ਹਾਸਲ ਕੀਤਾ ਹੈ। 592 ਅੰਕ ਇਸ ਬੱਚੀ ਨੇ ਹਾਸਲ ਕੀਤੇ ਹੈ ਆਊਟ ਆਫ 600, ਜਿਸ ਦੇ ਨਾਲ ਇਸ ਨੇ ਪੰਜਾਬ ਦੇ ਵਿੱਚੋਂ ਜਿਹੜਾ ਨੌਵਾਂ ਰੈਂਕ ਹਾਸਲ ਕੀਤਾ ਹੈ, ਬਠਿੰਡੇ ਜ਼ਿਲ੍ਹੇ ਦੇ ਵਿੱਚੋਂ ਚੌਥਾ ਤੇ ਜਿਹੜਾ ਜੇ ਤਲਵੰਡੀ ਬਲਾਕ ਦੀ ਗੱਲ ਕਰ ਲਈਏ ਆਪਾਂ ਤਾਂ ਇਹਦੇ ਵਿੱਚੋਂ ਦੂਸਰਾ ਸਥਾਨ ਹਾਸਲ ਕਰਕੇ ਮੈਰਿਟ ਦੇ ਵਿੱਚ ਆਪਣੀ ਪੋਜੀਸ਼ਨ ਹਾਸਲ ਕੀਤੀ ਹੈ। ਤਾਂ ਬਹੁਤ ਬਹੁਤ ਵਧਾਈ ਮੇਰੇ ਵੱਲੋਂ। ਬੱਚੀ ਦੇ ਮਾਤਾ ਜੀ ਨਾਲ ਨੇ, ਇਹਨਾਂ ਦੇ ਜਿਹੜੇ ਦਾਦਾ ਜੀ ਨਾਲ ਖੜ੍ਹੇ ਆ ਮੇਰੇ ਬੱਚੀ ਦੇ, ਤਾਂ ਇਹਨਾਂ ਮਾਪਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈ। ਤੇ ਬੜੀ ਖੁਸ਼ੀ ਵਾਲੀ ਗੱਲ ਹੈ, ਪਿਛਲੇ 2 ਸਾਲ ਤੋਂ ਗੁਰੂ ਹਰਗੋਬਿੰਦ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਲਹਿਰੀ ਦੇ ਜਿਹੜੇ ਬੱਚੇ ਹੈ ਮੈਰਿਟ ਦੇ ਵਿੱਚ ਆ ਰਹੇ ਆ। ਜਿਸ ਤਰ੍ਹਾਂ ਕਿ ਇੱਕ ਸਾਲ ਪਹਿਲਾਂ ਵੀ ਪਲੱਸ 2 ਕਲਾਸ ਦਾ ਸਟੂਡੈਂਟ ਹੈ ਜਿਹੜਾ ਪਿੰਡ ਲਹਿਰੀ ਦਾ ਹੀ ਸੀ, ਉਹ ਵੀ ਬੱਚਾ ਜਿਹੜਾ ਪੰਜਾਬ ਦੇ ਵਿੱਚੋਂ 13ਵਾਂ ਰੈਂਕ ਹਾਸਲ ਕਰਕੇ ਮੈਰਿਟ ਦੇ ਵਿੱਚ ਆਇਆ ਸੀ। ਤਾਂ ਇਹ 2 ਸਾਲਾਂ ਦੇ ਵਿੱਚ ਦੋ ਬੱਚੇ ਜਿਹੜੇ ਮੈਰਿਟ ਦੇ ਵਿੱਚ ਆ ਚੁੱਕੇ ਹੈ। ਤਾਂ ਇਸ ਬੱਚੀ ਦੇ ਬਾਰੇ ਜੇ ਆਪਾਂ ਗੱਲ ਕਰੀਏ ਜਸ਼ਨਪ੍ਰੀਤ ਦੇ, ਤਾਂ ਇਹਨੇ ਦੋ ਸਬਜੈਕਟਾਂ ਦੇ ਵਿੱਚੋਂ ਪੂਰੇ ਚੋਂ ਪੂਰੇ ਅੰਕ ਹਾਸਲ ਕੀਤੇ ਹੈ, SST ਤੇ ਨਾਲ ਨਾਲ ਇਹਦੇ ਮੈਥ, ਜਿਹੜਾ ਬਹੁਤ ਟਫ ਸਬਜੈਕਟ ਗਿਣਿਆ ਜਾਂਦਾ ਬੱਚਿਆਂ ਦੇ ਲਈ। ਇਹ ਦੋਨੇ ਸਬਜੈਕਟਾਂ 'ਚੋਂ ਇਸ ਬੱਚੀ ਨੇ 100 ਆਊਟ ਆਫ 100 ਅੰਕ ਹੈ ਜਿਹੜੇ ਹਾਸਲ ਕੀਤੇ ਹੈ। ਇਸ ਤੋਂ ਇਲਾਵਾ ਇੱਕ ਹੋਰ ਬੱਚੀ ਜਿਹੜੀ ਗੁਰਸ਼ਰਨ ਕੌਰ ਸਿੱਧੂ, ਇਸ ਬੱਚੀ ਨੇ ਵੀ ਲਗਭਗ ਮੈਰਿਟ ਦੇ ਵਿੱਚ ਸਥਾਨ ਹਾਸਲ ਕਰ ਹੀ ਲਿਆ ਸੀ, ਸਿਰਫ ਇੱਕ ਅੰਕ ਨਾਲ ਇਹ ਬੱਚੀ ਮੈਰਿਟ ਦੇ ਵਿੱਚ ਸਥਾਨ ਪਾਉਣ ਦੇ ਵਿੱਚੋਂ ਰਹਿ ਗਈ। ਪਰ ਇਸ ਬੱਚੀ ਨੇ ਤਿੰਨ ਸਬਜੈਕਟਾਂ ਦੇ ਵਿੱਚੋਂ ਪੂਰੇ ਚੋਂ ਪੂਰੇ ਅੰਕ ਹਾਸਲ ਕੀਤੇ ਹੈ, ਜਿਸ ਦੇ ਵਿੱਚ ਕਿ ਮੈਥ, ਸਾਇੰਸ ਤੇ ਨਾਲ ਨਾਲ ਹਿੰਦੀ, ਇਹਨਾਂ ਤਿੰਨ ਸਬਜੈਕਟਾਂ 'ਚੋਂ ਇਸ ਬੱਚੀ ਨੇ ਜਿਹੜੇ ਪੂਰੇ ਚੋਂ ਪੂਰੇ ਅੰਕ ਹਾਸਲ ਕੀਤੇ ਆ। ਤਾਂ ਇਸ ਬੱਚੀ ਨੂੰ ਵੀ ਮੇਰੇ ਵੱਲੋਂ ਬਹੁਤ ਬਹੁਤ ਵਧਾਈ। ਇਹਨਾਂ ਦੋਨਾਂ ਬੱਚੀਆਂ ਦਾ ਕਲਾਸ ਦੇ ਵਿੱਚ ਬਹੁਤ ਜ਼ਿਆਦਾ ਟਫ ਕੰਪੀਟੀਸ਼ਨ ਰਹਿੰਦਾ ਸੀ ਤੇ ਇੱਕ ਦੋ ਅੰਕਾਂ ਦਾ ਹੀ ਫਰਕ ਹੁੰਦਾ ਸੀ ਜੋ ਕਲਾਸ ਟੈਸਟ ਹੁੰਦੇ ਸੀ। ਤਾਂ ਇੱਕ ਅੰਕ ਨਾਲ ਇਸ ਬੱਚੀ ਦੀ ਮੈਰਿਟ ਨਹੀਂ ਆ ਸਕੀ, ਪਰ ਫਿਰ ਵੀ ਇਸ ਬੱਚੀ ਨੇ ਬਹੁਤ ਕੋਸ਼ਿਸ਼ ਕੀਤੀ ਤੇ 588 ਅੰਕ ਹੈ ਜਿਹੜੇ, 587 ਸੌਰੀ, ਅੰਕ ਹਾਸਲ ਕੀਤੇ ਆਊਟ ਆਫ 600। ਤੇ ਇਹਦੇ ਨਾਲ ਕੋਮਲਪ੍ਰੀਤ ਕੌਰ, ਡਾਟਰ ਆਫ ਕ੍ਰਿਸ਼ਨ ਸਿੰਘ, ਪਿੰਡ ਜਗਾਰਾਮ ਤੀਰਥ ਤੋਂ, ਇਸ ਬੱਚੀ ਨੇ 581 ਅੰਕ ਹੈ ਜਿਹੜੇ 600 ਦੇ ਵਿੱਚੋਂ ਹਾਸਲ ਕਰਕੇ ਤੀਸਰਾ ਸਥਾਨ ਹੈ ਜਿਹੜਾ ਬੋਰਡ ਕਲਾਸ ਦੇ ਰਿਜ਼ਲਟ ਦੇ ਵਿੱਚੋਂ ਹਾਸਲ ਕੀਤਾ ਹੈ। ਤੇ ਪੰਜਾਬੀ ਵਿਸ਼ਾ ਜੋ ਸਾਡੀ ਮਾਤ ਭਾਸ਼ਾ ਹੈ, ਉਸ ਵਿਸ਼ੇ ਚੋਂ ਇਸ ਬੱਚੇ ਨੇ 100 ਚੋਂ 100 ਅੰਕ ਹਾਸਲ ਕੀਤੇ ਹੈ। ਤਾਂ ਇਹ ਸਾਰੇ ਜਿਹੜੇ ਬੋਰਡ ਦੇ ਨਤੀਜੇ ਹੈ ਜਾਂ ਬੱਚਾ ਜਿਹੜਾ ਮੈਰਿਟ ਦੇ ਵਿੱਚ ਆਇਆ ਪਿੰਡ ਲਹਿਰੀ ਦਾ ਜਸ਼ਨਪ੍ਰੀਤ ਕੌਰ, ਜਾਂ ਬਾਕੀ ਬੱਚੇ ਵੀ ਜਿਹੜੇ ਸਾਰੇ ਬੱਚੇ ਜਿਹੜੇ ਫਸਟ ਡਿਵੀਜ਼ਨ ਨਾਲ ਪਾਸ ਹੋਏ ਹੈ, ਤਾਂ ਇਹ ਸਾਡੇ ਮਿਹਨਤੀ ਸਟਾਫ, ਯੋਗ ਸਟਾਫ ਦੇ ਸਦਕਾ ਇਹ ਨਤੀਜੇ ਜਿਹੜੇ ਅਸੀਂ ਹਾਸਲ ਕਰ ਸਕੇ ਹਾਂ, ਕਿਉਂਕਿ ਜਿਹੜੇ ਮੋਸਟ ਆਫ the staff ਹੈ ਇਹਨਾਂ ਦੇ ਟੈਟ ਟੈਸਟ ਕਲੀਅਰ ਨੇ ਤੇ ਅੱਛਾ ਏਬਲ ਸਟਾਫ ਅਸੀਂ ਇਸ ਰੂਰਲ ਏਰੀਏ ਦੇ ਵਿੱਚ ਪਿੰਡ ਲਹਿਰੀ ਦੇ ਵਿੱਚ ਹਾਇਰ ਕੀਤਾ ਹੋਇਆ, ਜਿਹਦੀ ਬਦੌਲਤ ਅੱਜ ਇਹ ਜਿਹੜੇ ਬੋਰਡ ਕਲਾਸ ਦੇ ਨਤੀਜਿਆਂ 'ਚੋਂ ਬੱਚੇ ਮੈਰਿਟਾਂ ਦੇ ਵਿੱਚ ਸਥਾਨ ਹਾਸਲ ਕਰ ਰਹੇ ਹੈ। ਤਾਂ ਇੱਕ ਵਾਰ ਫੇਰ ਮੇਰੇ ਵੱਲੋਂ ਇਸ ਬੱਚੀ ਨੂੰ, ਇਹਦੇ ਕਲਾਸਮੇਟ ਨੂੰ, ਸਾਰੇ ਬੱਚਿਆਂ ਨੂੰ, ਸਾਰੇ ਮਾਪੇ ਜਿਹੜੇ ਇੱਥੇ ਮੌਜੂਦ ਨੇ ਤੇ ਨਾਲ ਨਾਲ ਮੇਰੇ ਮਿਹਨਤੀ ਸਟਾਫ ਨੂੰ, ਸਾਡੇ ਨਾਲ ਸੁਨੀਤਾ ਮੈਡਮ ਪਿੰਡ ਲਹਿਰੀ ਤੋਂ, ਕਿਰਨ ਮੈਡਮ ਤੇ ਨਵਜੋਤ ਕੌਰ ਇੱਥੇ ਮੌਜੂਦ ਨੇ। ਇਹਨਾਂ ਸਾਰੇ ਸਟਾਫ ਮੈਂਬਰਸ ਨੂੰ ਤੇ ਨਾਲ ਨਾਲ ਜਿਹੜੇ ਸ਼ਾਮ ਦੇ ਸਮੇਂ ਕਰਕੇ ਨਹੀਂ ਹਾਜ਼ਰ ਹੋ ਸਕੇ ਬਾਕੀ ਸਟਾਫ ਮੈਂਬਰ ਤੇ ਸਰਦਾਰ ਗੁਰਜੰਟ ਸਿੰਘ ਜੀ ਮੀਡੀਆ ਕਰਮੀ ਸਾਡੇ, ਇਹਨਾਂ ਸਾਰਿਆਂ ਦੇ ਸਹਿਯੋਗ ਕਰਕੇ ਅੱਜ ਇਹ ਰਿਜ਼ਲਟ ਅਸੀਂ ਹਾਸਲ ਕੀਤਾ ਹੈ। ਤਾਂ ਮੇਰੇ ਵੱਲੋਂ ਸਾਰੇ ਸਟਾਫ ਨੂੰ ਬਹੁਤ-ਬਹੁਤ ਵਧਾਈ, ਬਹੁਤ-ਬਹੁਤ ਧੰਨਵਾਦ ਸਾਰਿਆਂ ਦਾ।
ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਜਸ਼ਨਦੀਪ ਕੌਰ ਹੈ। ਮੈਂ 8th class ਦੀ ਮੈਰਿਟ ਦੇ ਵਿੱਚ ਪੂਰੇ ਜ਼ਿਲ੍ਹੇ ਦੇ ਵਿੱਚੋਂ ਪੰਜਵੇਂ ਸਥਾਨ ਤੇ ਆਈ ਹੈਗੀ। ਇਸ ਦਾ ਸਿਹਰਾ ਸਾਡੇ ਸਟਾਫ, ਮਿਹਨਤੀ ਸਟਾਫ ਨੂੰ ਜਾਂਦਾ ਹੈ ਤੇ ਪ੍ਰਿੰਸੀਪਲ ਸਰ ਤੇ ਮੈਡਮ ਨੂੰ ਜਾਂਦਾ ਹੈ, ਜਿਨ੍ਹਾਂ ਨੇ ਸਾਨੂੰ ਮਿਹਨਤ ਕਰਵਾਈ ਹੈ।
Shri Hargobind Public Senior Secondary School Lehri ਵੱਲੋਂ ਮੈਂ ਸਾਰੇ ਸਟਾਫ ਦਾ ਤੇ ਪ੍ਰਿੰਸੀਪਲ ਸਰ ਅਤੇ ਮੈਡਮ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਸਾਰਾ ਸਟਾਫ ਬਹੁਤ ਜ਼ਿਆਦਾ ਮਿਹਨਤੀ ਹੈ ਤੇ ਅੱਜ ਮੇਰੀ ਬੇਟੀ ਜਸ਼ਨਦੀਪ ਕੌਰ ਜ਼ਿਲ੍ਹੇ ਦੇ ਵਿੱਚੋਂ ਪੰਜਵਾਂ ਸਥਾਨ ਹਾਸਲ ਕੀਤਾ ਹੈ ਤੇ ਸਾਰਾ ਸਟਾਫ ਦੀ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਸੀਂ ਹਰਗੋਬਿੰਦ Public School Senior Secondary School ਦੇ ਸਟਾਫ ਮੈਂਬਰ ਬੋਲ ਰਹੇ, ਸੁਨੀਤਾ ਰਾਣੀ। ਸਾਡੇ ਬੱਚੇ ਨੇ ਇੱਕ ਮੈਰਿਟ ਦੇ ਵਿੱਚ ਅੰਕ ਹਾਸਲ ਕੀਤੇ ਆ, ਜਸ਼ਨਦੀਪ ਕੌਰ ਪਿੰਡ ਲਹਿਰੀ ਤੋਂ, ਜਿਸਨੇ ਕਿ 592 ਅੰਕ ਹਾਸਲ ਕੀਤੇ ਆ ਆਊਟ ਆਫ 600 ਦੇ ਵਿੱਚੋਂ, ਜਿਸਨੇ ਕਿ ਦੋ ਵਿਸ਼ਿਆਂ ਦੇ ਵਿੱਚੋਂ 100 ਆਊਟ ਆਫ 100 ਮਾਰਕਸ ਜਿਹੜੇ ਹੈਗੇ ਆ ਹਾਸਲ ਕੀਤੇ। ਸਾਨੂੰ ਬਹੁਤ ਹੀ ਮਾਣ ਦੀ ਗੱਲ ਹੈ ਕਿ ਇਸ ਗੁੜੀਆ ਨੇ ਸਾਡੀ ਨੇ ਮੈਰਿਟ ਦੇ ਵਿੱਚ ਸਥਾਨ ਹਾਸਲ ਕੀਤਾ। ਦੂਸਰਾ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਨਾਲ ਹੀ ਸਾਡੇ ਗੁਰਸ਼ਰਨ ਸਿੱਧੂ ਲੜਕੀ ਹੈ ਜਿਹੜੀ, ਉਸਨੇ 587 ਅੰਕ 600 ਦੇ ਵਿੱਚੋਂ ਪ੍ਰਾਪਤ ਕੀਤੇ ਆ, ਜਿਸਨੇ ਕਿ ਜਬ ਸਭ ਤੋਂ ਵਧੀਆ ਖੁਸ਼ੀ ਦੀ ਗੱਲ ਇਹ ਆ ਵੀ ਇਹ ਕੁੜੀ ਤਿੰਨ ਸਬਜੈਕਟਾਂ ਦੇ ਵਿੱਚੋਂ ਉਸਨੇ 100 ਆਊਟ ਆਫ 100 ਜਿਹੜੇ ਮਾਰਕਸ ਆ ਉਹ ਪ੍ਰਾਪਤ ਕੀਤੇ ਹੈਗੇ, ਮੈਥ, ਸਾਇੰਸ ਐਂਡ ਹਿੰਦੀ ਦੇ ਵਿੱਚੋਂ। ਤੇ ਇਹ ਵੀ ਸਾਡੇ ਲਈ, ਪਰ ਇਹ ਥੋੜ੍ਹੇ ਜਿਹੇ ਦੁੱਖ ਦੀ ਗੱਲ ਇਹ ਰਹਿ ਗਈ ਵੀ ਗੁੜੀਆ ਨੇ ਸਿਰਫ ਇੱਕ ਅੰਕ ਦੇ ਪਿੱਛੋਂ ਜਿਹੜੀ ਸੀਗੀ ਉਹ ਮੈਰਿਟ ਦੇ ਵਿੱਚੋਂ ਪਿਛੜ ਗਈ ਹੈਗੀ। ਸਾਨੂੰ ਇਸ ਦਾ ਦੁੱਖ ਤਾਂ ਹੈ, ਪਰ ਨਾਲ ਨਾਲ ਖੁਸ਼ੀ ਹੈ ਕਿ ਇਸਨੇ ਬਹੁਤ ਵਧੀਆ ਅੰਕ ਹਾਸਲ ਕੀਤੇ ਆ। ਸਾਡੀ ਤੀਸਰੀ ਗੁੜੀਆ ਜਿਹੜੀ ਥਰਡ ਪੋਜੀਸ਼ਨ ਦੇ ਵਿੱਚ ਆਈ ਆ, ਕੋਮਲਪ੍ਰੀਤ ਕੌਰ, ਪਿੰਡ ਜਗਾਰਾਮ ਤੀਰਥ, ਉਸਨੇ 581 ਅੰਕ 600 ਦੇ ਵਿੱਚੋਂ ਹਾਸਲ ਕੀਤੇ ਆ, ਜਿਸਨੇ ਕਿ ਪੰਜਾਬੀ ਵਿਸ਼ੇ ਦੇ ਵਿੱਚੋਂ, ਜੋ ਆਪਣੀ ਮਾਤ ਭਾਸ਼ਾ ਹੈ, ਉਸ ਦੇ ਵਿੱਚੋਂ 100 ਆਊਟ ਆਫ 100 ਜਿਹੜੇ ਹੈਗੇ ਆ ਮਾਰਕਸ ਪ੍ਰਾਪਤ ਕੀਤੇ ਆ। ਇਹ ਸਾਡੇ ਲਈ ਬਹੁਤ ਹੀ ਮਾਣ ਦੀ ਗੱਲ ਹੈ, ਜੋ ਸਾਡੇ ਸਟਾਫ ਦੀ ਮਿਹਨਤ ਹੈਗੀ ਜਾਂ ਸਾਡੇ ਪ੍ਰਿੰਸੀਪਲ ਸਰ ਦਾ ਜਾਂ ਸਾਡੇ ਮੈਮ ਦਾ ਬਹੁਤ ਹੀ ਸਹਿਯੋਗ ਰਿਹਾ ਸਾਨੂੰ ਵੀ, ਸਟਾਫ ਨੂੰ ਵੀ, ਜਿਸ ਦੇ ਕਰਕੇ ਬੱਚਿਆਂ ਨੂੰ ਅਸੀਂ ਵਧੀਆ ਐਜੂਕੇਸ਼ਨ ਦੇ ਸਕੇ। ਉਹਨਾਂ ਨੇ ਸਾਨੂੰ ਫੈਸਿਲਿਟੀਜ਼ ਦਿੱਤੀਆਂ, ਤਾਂ ਹੀ ਅਸੀਂ ਆਪਣੇ ਵਧੀਆ ਐਜੂਕੇਸ਼ਨ ਦੇ ਰਹੇ ਹੈਗੇ ਸਕੂਲ ਦੇ ਵਿੱਚ। ਤਾਂ ਸਾਨੂੰ ਅੱਗੇ ਤੋਂ ਇਹ ਉਮੀਦ ਵੀ ਹੈਗੀ, ਜਿਹੜਾ ਸਾਡਾ 10th class ਦਾ ਰਿਜ਼ਲਟ ਹਾਲੇ ਪੈਂਡਿੰਗ ਆ, ਇਸ ਦੇ ਵਿੱਚ ਵੀ ਸਾਡੇ ਬੱਚੇ ਜਿਹੜੇ ਹੈਗੇ ਉਹ ਮੈਰਿਟ ਦੇ ਵਿੱਚ ਆਉਣਗੇ। ਸਾਡੇ ਲਈ ਇਹ ਬਹੁਤ ਮਾਣ ਦੀ ਗੱਲ ਰਹੀ ਹੈ ਵੀ ਸਾਡੇ ਪਿਛਲੇ ਸਾਲਾਂ ਦੇ ਵਿੱਚ ਵੀ ਇੱਕ ਕੁੜੀ ਆ ਜਸ਼ਨਦੀਪ ਕੌਰ, ਜੋ ਕਿ ਪਲੱਸ 2 ਦੇ ਵਿੱਚ ਮੈਰਿਟ ਦੇ ਵਿੱਚ ਆਏਗੀ, ਤਾਂ ਇਸ ਵਾਰ ਸਾਡੇ 8th ਦੇ ਵਿੱਚ ਮੈਰਿਟ ਦੇ ਵਿੱਚ ਆਈ ਆ, ਤਾਂ ਸਾਨੂੰ ਉਮੀਦ ਆ ਕਿ 10th ਦੇ ਵਿੱਚ ਵੀ ਸਾਡੇ ਬੱਚੇ ਜਿਹੜੇ ਹੈਗੇ ਮੈਰਿਟ ਦੇ ਵਿੱਚ ਆਉਣਗੇ। ਬਹੁਤ ਬਹੁਤ ਧੰਨਵਾਦ ਜੀ।